26 ਤੋਂ ਦਵਾ ਕਿ ਤੇਨ ਬੱਚੇ ਹਨ ਉਹਦਾ ਵੱਡਾ ਬੇਟਾ ਇਹਦਾ 13 ਸਾਲ ਦਾ ਵਾ ਕਿ ਹਰਪ੍ਰੀਤ ਸਿੰਘ ਪਿੰਡ ਪੋਰਸੀ ਨਕੀ ਦਾ ਰਹਿਣ ਵਾਲਾ ਥਾਣੇ ਕਲਚੀ ਆਂਦਾ ਇਕੱਠੇ ਕੰਮ ਕਰਦੇ ਸੀਗੇ ਦੁਕਾਨ ਖਡੂਲ ਸਾਹਿਬ ਇਸੇ ਦੌਰਾਨ ਇਹ ਆਪਸਦਾਰੀ ਮਿਲਣ ਲੱਗ ਪਏ ਹਾਂਜੀ ਪੋਰਸੀ ਤੋਂ ਹਰਪ੍ਰੀਤ ਇਹਨਾਂ ਕੋਲ ਮੈਂ ਕੰਮ ਸਿੱਖਦੀ ਹੀ ਸੈਟੂਆ ਦਾ ਕੰਮ ਸਿੱਖਦੀ ਹਾਂ ਹਾਂਜੀ ਹਰਪ੍ਰੀਤ ਪੋਰਸੀ ਤੋਂ ਇਹਦੇ ਪਿਓ ਦਾ ਨਾਮ ਪਤਾ ਚਰਨ ਸਿੰਘ ਠੀਕ ਹੈ ਜੀ ਤੁਹਾਡਾ ਕੀ ਨਾਮ ਆ ਪ੍ਰਭ ਜੀ ਦਾ ਗੌਰ ਠੀਕ ਆ ਨਾ ਕੋ ਬਾ ਬੁਲਾਉਣਾ ਜਿਆਦਾ ਇਹ ਵੀਰੇ ਮੈਂ ਇੱਥੇ ਸੇਵਾ ਕੇਂਦਰ ਆਈ ਸੀ ਉੱਥੇ ਮੈਨੂੰ ਪਹਿਲਾਂ ਕਿਸੇ ਜੀ ਕੋਲ ਸੁਣਾਉਣ ਕਹਿੰਦੇ ਆ ਕਿ ਮੇਰੀ ਗੱਲ ਸੁਣ ਕੇ ਜਾ ਤੇ ਮੈਂ ਕਿਹਾ ਵੀ ਨਾ ਮੈਂ ਕਵੋਣਾ ਨਾ ਮੈਂ ਬੁਲਾਉਣਾ ਨਾ ਮੈਂ ਆਉਣਾ ਹੀ ਆ ਉਹ ਨੰਬਰ ਲੈ ਫਿਰ ਮੁੜ ਕੇ ਮੈਨੂੰ ਬਾਹੋਂ ਤੋਂ ਪੜ ਬਾਹੋਂ ਤੋਂ ਪੜ ਕੇ ਤੂੰ ਗਿਉ ਕਮਰੇ ਦੇ ਗਾੜੀ ਨੂੰ ਧੂਕੇ ਦੇ ਆ ਕੇ ਸਾਹ ਉਤੇ ਮੇਰੇ ਟੇਢ ਚ ਕਿਚ ਮਾਰ ਕੇ ਕਿਤੇ ਵਾਰੂ ਮਾਰੀ ਗਈ ਕਿਚੇ ਇਸੇ ਕਰਕੇ ਵੀ ਤੂੰ ਮਿਲ ਆਉਂਦੀ ਕਿਉਂ ਨਹੀਂ ਮੇਰੇ ਕੋਲ ਕਿਨੇ ਮਾਰੀ ਕਿਨੇ ਘਰ ਚ ਆਰ ਪ੍ਰੀਤ ਨੇ ਜਿੰਨਾ ਕੋਲੋਂ ਮੈਂ ਟਾਲੂਆਂ ਦਾ ਕੰਮ ਸਿੱਖਦੀ ਕੀ ਰੰਜਿਸ਼ ਕੀ ਸੀ ਹਾਂਜੀ ਕੀ ਰੰਜਿਸ਼ ਕੀ ਸੀ ਕੰਮ ਸਿੱਖਦੀ ਉਹਨਾਂ ਦੇ ਨਹੀਂ ਰੰਜਿਸ਼ ਕੀ ਸੀ ਪੁਰਾਣੀ ਰੰਜਿਸ਼ ਕੀ ਸੀ ਬਾਰੇ ਪੁਰਾਣੀ ਜੋ ਇੱਕ ਕਹਾਣੀ ਦੱਸਣਾ ਉਹ ਦੱਸਣੇ ਤੇ ਮੈਨੂੰ ਨਾਲ ਡਾਲੀ ਤੇ ਮੈਂ ਛੱਡ ਦਿੱਤਾ ਤਿੰਨ ਚਾਰ ਮਹੀਨੇ ਹੋ ਗਏ ਤੇ ਉਹ ਤੋਂ ਮੇਰੇ ਬੱਚਿਆਂ ਦੀ ਮੈਨੂੰ ਤਮਕੀਆਂ ਦਿੱਤਾ ਕਿ ਮੈਂ ਮਾਰ ਦੇਣਾ ਜੇ ਤੂੰ ਨਾ ਆਈ ਤੇ ਮੈਨੂੰ ਕੁੱਟ ਮਾਰ ਕਰਦਾ ਸੀ ਬਲੈਕਮੀਲ ਕਰਦਾ ਸੀ ਤੁਹਾਡਾ ਪਿੰਡ ਕਿਹੜਾ ਲਿੱਦੜ ਉਹ ਕਿੱਥੋਂ ਦੇ ਰਹਿਣ ਵਾਲੇ ਨੇ ਫੋਰਸੀ ਦਾ ਕੀ ਲੱਗਦਾ ਕਿ ਹੁਣ ਕੀ ਇਨਸਾਫ ਮਿਲ ਸਕਦਾ ਤੁਹਾਨੂੰ ਇਨਸਾਫ ਇਹ ਹੋ ਕੇ ਉਹਨੂੰ ਮਾਰ ਦਿੱਤਾ ਜਾਵੇ ਇੱਕ ਲੇਡੀ ਸੀਗੀ ਪ੍ਰਭਜੋਤ ਕੋਰ ਪਿੰਡ ਲਿੱਦੜ ਦੀ ਰਹਿਣ ਵਾਲੀ ਛਾਦੀ ਸ਼ੋਧਾ ਇਹਦੇ ਤਿੰਨ ਬੱਚੇ ਹਨ ਵੱਡਾ ਬੇਟਾ ਇਹਦਾ 13 ਸਾਲ ਦਾ ਵਾ ਇਹ ਅਰਤੀ ਸਿੰਘ ਪਿੰਡ ਫੋਰਸੀ ਨਕੀ ਦਾ ਰਹਿਣ ਵਾਲਾ ਠਾਣੇ ਖਲਚੀਆ ਦਾ ਇਕੱਠੇ ਕੰਮ ਕਰਦੇ ਸੀਗੇ ਦੁਕਾਨ ਖਡੂਰ ਸਾਹਿਬ ਇਸੇ ਦੌਰਾਨ ਇਹ ਆਪਸ داری ਮਿਲ ਲਗ ਪਈ ਅੱਜ ਆਪਣੇ ਬੇਟੇ ਨੂੰ ਲੈ ਕੇ ਇੱਥੇ ਰਈਏ ਆਈ ਸੀਗੀ ਉਹਦਾ ਆਧਾਰ ਕਾਰਡ ਬਣਾਉਣ ਲਈ ਉਹਨੇ ਪਿੱਛਾ ਕੀਤਾ ਇਹਦਾ ਕਿ ਤੂੰ ਮੇਰੀ ਦੁਕਾਨ ਦੇ ਉੱਤੇ ਆਉਣਾ ਬੰਦ ਕੋ ਕਰ ਦਤਾ ਇਸੇ ਰੰਜਸ ਵਿੱਚ ਵੀ ਦੁਬਾਰਾ ਤੂੰ ਮੇਰੇ ਨਾਲ ਕੰਮ ਜਿਹੜਾ ਉੱਥੇ ਆਇਆ ਕਰ ਦੁਕਾਨ ਤੇ ਉਹ ਤੇ ਖਰਚ ਮਾਰ ਦਿੱਤੀ ਹਸਪੀਟਲ ਦਾਖਲਾ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਬਿਆਨ ਲੈ ਕੇ ਐਫ ਆਰ ਦਰਜ ਕਰ ਦਿੱਤੀ ਕੀ ਲੱਗਦਾ ਸਰ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਸੰਬੰਧ ਸੰਜਿਸ ਨੂੰ ਲੈ ਕੇ ਇਹਨਾਂ ਨਾਲ ਟਕਰਾਅ ਹੋਈ ਨਹੀਂ ਮੋਡਲ ਸਟੇਜ ਦੇ ਉੱਤੇ ਆ ਵੀ ਇਕੱਠੇ ਦੁਕਾਨ ਦੇ ਉੱਤੇ ਕੰਮ ਕਰਦੇ ਆ ਗਾਰਡਨ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਜੋ ਸਲੀਅਤ ਸਾਹਮਣੇ ਆਊਗੀ ਉਸ ਹਿਸਾਬ ਨਾਲ ਕਰ ਦਿੱਤੀ ਜੇ ਕਿ ਲੜਕੀ ਦਾ ਬਿਆਨ ਲਿਖ ਕੇ ਆਪੇ ਦਰਜ ਕਰ ਦਿੱਤੀ। ਤੇ ਸਰ ਕੀ ਕਹਿ ਰਹੇ ਹਾਂ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਨੇ ਹਾਲਾ ਠੀਕ ਆ ਬਿਲਕੁਲ। ਅੰਮ੍ਰਿਤ ਸਰ ਰੈਫਰ ਕੀਤਾ ਗਿਆ। ਅੰਮ੍ਰਿਤ ਸਰ ਰੈਫਰ ਕਰ ਦਿੱਤਾ ਹੈਗਾ ਪਪਾ ਵਾਲੇ ਅਸਤ। ਕੀ ਲੱਗਦਾ ਸਰਿਆ ਪੁਲਿਸ ਦਾ ਕੋਰਪਸ ਕਿਤੇ ਨਾ ਕਿਤੇ ਲੋਕਾਂ ਵਿੱਚ ਖਤਮ ਹੋ ਰਿਹਾ ਪਿਛਲੇ ਦਿਨ ਵੀ ਬਿਆਸ ਵਿੱਚ ਗੋਲੀ ਚੱਲਦੀ ਏ। ਮਤਲਬ ਜਗਾ ਜਗਾ ਬਿਆਸ ਦੇ ਵਿੱਚ ਇਹ ਕਹਿ ਸਕਦੇ ਆ ਕਿ ਅਪਰਾਧੀਆਂ ਦੇ ਵਿੱਚ ਪੁਲਿਸ ਦਾ ਕੋਰਪਸ ਨਹੀਂ ਰਿਹਾ। ਇਤਾਂ ਦੀ ਕੋਈ ਗੱਲ ਨਹੀਂ ਗਈ। ਇਹ ਖਡੂਰ ਸਾਹਿਬ ਦੂਜੇ ਜ਼ਿਲ੍ਹੇ ਦੇ ਵਿੱਚ ਕਾ ਦੁਕਾਨ ਕਰਦੇ ਨੇ ਦੂਸਰੇ ਥਾਣੇ ਦਾ ਦੋਸ਼ੀ ਰਹਿਣ ਵਾਲਾ ਵਾ ਉਹਨੇ ਮੌਕਾ ਵੇਖ ਕੇ ਕਿਉਂ ਆਈ ਅੰਮ੍ਰਿਤ ਇੱਥੇ ਤੇ ਉਹਨਾਂ ਦਾ ਆਪਣਾ ਨਿੱਜੀ ਮੈਟਰ ਸੀਗਾ ਨਿੱਜੀ ਕਲੇਸ਼ ਦੇ ਉੱਤੋਂ ਨੇ ਉਹਦੇ ਉੱਤੇ ਜਿਹੜਾ ਵਾਰ ਕੀਤਾਗਾ ਤੇ ਐਫਆਈਆ ਦਰਜ ਕਰ ਦਿੱਤੀ ਆ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲੂਗੀ ਕਰੋ ਕੀਤੇ ਸਰ ਪਹਿਲਾਂ ਕੋਈ ਹੈਗਾ ਕੋਈ ਇਹ ਦੂਸਰੇ ਥਾਣੇ ਦਾ ਵਾ ਪਾਰਟ ਆਫ ਇਨਵੈਸਟੀਗੇਸ਼ਨ ਆ ਪੜਤਾਲ ਕਰਕੇ ਸਭ ਅਮਿਸਤਲੇ ਆਵਾ